ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੌੜਾਕ ਮਿਲਖਾ ਸਿੰਘ ਦੀ ਕਹਾਣੀ ਕਿਸੇ ਤੋਂ ਛੁਪੀ ਹੋਈ ਨਹੀਂ ਹੈ। ਉਹਨਾਂ ਦੀ ਜ਼ਿੰਦਗੀ ਤੇ ਬਣੀ ਫਿਲਮ ਭਾਗ ਮਿਲਖਾ ਭਾਗ ਦੇ ਜ਼ਰੀਏ ਉਹਨਾਂ ਦੇ ਜੀਵਨ ਬਾਰੇ ਜਗ ਜ਼ਾਹਿਰ ਕੀਤਾ ਗਿਆ ਹੈ। ਪਰ ਅੱਜ ਅਸੀਂ ਮਿਲਖਾ ਸਿੰਘ ਦੀ ਨਹੀਂ, ਬਲਕਿ ਉਸ ਫਲਾਈਂਗ ਸਿੱਖ ਦੀ ਗੱਲ ਕਰਾਂਗੇ ਜਿਸਨੇ 1962 ਵਿੱਚ ਕੋਲਕਾਤਾ ਦੇ ਅੰਦਰ ਆਯੋਜਿਤ ਖੇਲਾਂ 'ਚ ਨਾ ਸਿਰਫ ਮਿਲਖਾ ਸਿੰਘ ਨੂੰ ਹਰਾਇਆ, ਬਲਕਿ ਗੋਲਡ ਮੈਡਲ ਵੀ ਆਪਣੇ ਨਾਮ ਕੀਤਾ। ਪਰ ਜਦ ਉਹ ਮਰਿਆ ਤਾਂ ਉਹਦੇ ਪਰਿਵਾਰ ਦੀ ਹਾਲਤ ਬਹੁਤ ਖਰਾਬ ਸੀ, ਜਿਸ ਕਰਕੇ ਉਹਦਾ ਅਰਜੁਨ ਅਵਾਰਡ ਤੱਕ ਪਰਿਵਾਰ ਨੂੰ ਵੇਚਣਾ ਪਿਆ। ਇਹ ਕਹਾਣੀ ਹੈ ਮੱਖਣ ਸਿੰਘ ਦੀ, ਜੋ ਸਟਾਰ ਹੋ ਕੇ ਵੀ ਗੁੰਮਨਾਮੀ 'ਚ ਖੋ ਗਿਆ। ਮੱਖਣ ਸਿੰਘ ਦਾ ਜਨਮ 1 ਜੁਲਾਈ 1937 'ਚ ਹੁਸ਼ਿਆਰਪੁਰ 'ਚ ਹੋਇਆ ਸੀ। ਘੱਟ ਉਮਰ 'ਚ ਹੀ ਉਹਨੇ ਦੌੜਨਾ ਸ਼ੁਰੂ ਕਰ ਦਿੱਤਾ ਸੀ। ਪਰ ਮੱਖਣ ਸਿੰਘ ਨੂੰ ਉਡਾਨ ਉਦੋਂ ਮਿਲੀ ਜਦ ਉਹ ਭਾਰਤੀ ਸੈਨਾ ਦਾ ਹਿੱਸਾ ਬਣੇ। ਸੀਨੀਅਰ ਅਧਿਕਾਰੀਆਂ ਨੇ ਮੱਖਣ ਸਿੰਘ ਦੇ ਹੁਨਰ ਨੂੰ ਪਹਿਚਾਨਿਆ ਤੇ ਉਹਨੂੰ ਦੌੜ ਲਈ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਸੰਨ 1959 'ਚ ਕਟਕ 'ਚ ਹੋਏ ਨੈਸ਼ਨਲ ਗੇਮਸ 'ਚ 400 ਮੀਟਰ ਦੀ ਦੌੜ 'ਚ ਬ੍ਰੌਂਜ਼ ਜਿੱਤ ਕੇ ਆਪਣੇ ਆਪ ਨੂੰ ਸਾਬਿਤ ਕੀਤਾ। ਸੰਨ 1962 ਵਿੱਚ ਜਕਾਰਤਾ ਦੇ ਏਸ਼ੀਅਨ ਗੇਮਸ ਦਾ ਮੱਖਣ ਸਿੰਘ ਨੂੰ ਹਿੱਸਾ ਬਣਾਇਆ ਗਿਆ। ਇਸ ਟੂਰਨਾਮੈਂਟ ਵਿੱਚ ਉਹਨਾਂ ਨੇ ਮਿਲਖਾ ਸਿੰਘ, ਜਗਦੀਸ਼ ਸਿੰਘ ਔਰ ਦਲਜੀਤ ਸਿੰਘ ਦੇ ਨਾਲ ਰੇਸ 'ਚ ਭਾਗ ਲਿਆ ਔਰ ਗੋਲਡ ਗੇਮਸ ਰਿਕਾਰਡ ਦੇ ਨਾਲ ਭਾਰਤ ਨੂੰ ਜਿੱਤ ਦਿਲਾਈ। ਪਰ ਮੱਖਣ ਸਿੰਘ ਨੂੰ ਅਸਲੀ ਪਹਿਚਾਨ ਉਦੋਂ ਮਿਲੀ ਜਦ ਉਹਨੇ ਕਲਕੱਤਾ ਦੇ ਨੈਸ਼ਨਲ ਗੇਮਸ 'ਚ ਉਸ ਸਮੇਂ ਦੇ ਦੌੜਾਕ ਮਿਲਖਾ ਸਿੰਘ ਨੂੰ 400 ਮੀਟਰ 'ਚ ਪਿੱਛੇ ਛੱਡ ਦਿੱਤਾ। ਉਹ ਮਿਲਖਾ ਸਿੰਘ ਨੂੰ ਹਰਾਉਣ ਵਾਲੇ ਇਕਲੌਤੇ ਭਾਰਤੀ ਦੌੜਾਕ ਸੀ। ਆਪਣੇ ਕੈਰੀਅਰ ਦੇ ਵਿੱਚ ਉਹਨੇ 16 ਪਦਕ ਜਿੱਤੇ, ਜਿਹਦੇ 'ਚ 12 ਗੋਲਡ, 3 ਸਿਲਵਰ ਤੇ 1 ਬ੍ਰੌਂਜ਼ ਸੀ। ਸੰਨ 1972 ਵਿੱਚ ਉਹ ਭਾਰਤੀ ਸੈਨਾ 'ਚੋਂ ਰਿਟਾਇਰਡ ਹੋ ਗਏ। ਫਿਰ ਉਹਨਾਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ, ਜਿੱਥੇ ਇੱਕ ਤਰਫ ਉਹਨਾਂ ਦੇ ਇੱਕ ਪੁੱਤ ਦੀ ਕਿਸੇ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਤੇ ਦੂਜਾ ਪੁੱਤ ਘਰ ਚਲਾਉਣ ਲਈ ਭਾਂਡੇ ਧੋਣ ਲਈ ਮਜਬੂਰ ਹੋ ਗਿਆ। ਬਾਅਦ 'ਚ ਮੱਖਣ ਸਿੰਘ ਨੇ ਆਪਣੇ ਪਿੰਡ 'ਚ ਸਟੇਸ਼ਨਰੀ ਦੀ ਦੁਕਾਨ ਖੋਲ੍ਹੀ, ਇੱਕ ਟਰੱਕ ਚਲਾਇਆ, ਪਰ ਹਾਲਾਤ ਨਹੀਂ ਸੁਧਰੇ। ਫਿਰ ਉਹਨਾਂ ਨੂੰ ਸ਼ੂਗਰ ਹੋ ਗਈ, ਜਿਸ ਕਰਕੇ ਉਹਨਾਂ ਦਾ ਇੱਕ ਪੈਰ ਵੀ ਕੱਟਣਾ ਪਿਆ। ਸਾਲ 2002 'ਚ ਉਹਨਾਂ ਦੀ ਮ੍ਰਿਤੂ ਹੋ ਗਈ। ਫਿਰ ਪਰਿਵਾਰ ਨੂੰ ਆਪਣਾ ਘਰ ਚਲਾਉਣ ਲਈ ਉਹਨਾਂ ਦਾ ਅਰਜੁਨ ਪੁਰਸਕਾਰ ਵੇਚਣਾ ਪਿਆ। ਇਹਨਾਂ ਹਾਲਾਤਾਂ ਕਰਕੇ ਉਹਨਾਂ ਦਾ ਨਾਮ ਗੁੰਮਨਾਮੀ 'ਚ ਦੱਬ ਗਿਆ। ਅੱਜ ਦੀ ਇਹ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।